ਫਿਰ ਆ ਬਾਪ ਉਹਨਾਂ ਦਾ ਖੜਾ ਨਾ ਮੂਹਰੇ, ਜਿਹੜਾ ਨਾਮ ਮੇਰਾ ਬਦਨਾਮ ਕਰਦਾ, ਲਿਆਓ ਉਹਨੂੰ ਮੂਹਰੇ ਕਰਾਓ ਮੇਰੇ।
ਅੱਗੇ ਯੂਨੀਵਰਸਿਟੀ ਵੀ ਤੁਹਾਡੇ ਕਰਕੇ ਚੱਲਦੇ ਰਹੇ।
ਸਰ, ਉਹਨਾਂ ਉਹਨਾਂ ਨੇ ਕਹਿੰਦੇ ਕਦੇ ਤੁਹਾਡੀ ਮੰਡੀ ਲੱਗ ਰਹੀ ਹੈ ਸਰ, ਵਿਖਾਓ।
ਆ ਜਾਓ, ਆ ਜਾਓ। ਆ ਮੈਂ ਆ ਮੈਂ ਖੜਾ ਨਾ, ਇੱਕ ਇੱਕ ਰੇਹੜੀ ਤੇ ਮੇਰਾ ਟੈਲੀਫੋਨ ਨੰਬਰ ਲਿਖ ਲਓ।
ਠੀਕ ਹੈ ਸਰ।
ਇੱਕ ਇੱਕ ਰੇਹੜੀ ਤੇ ਮੇਰਾ ਚਾਰ ਟੈਲੀਫੋਨ ਮੁੰਡਿਆਂ ਦੇ ਲਿਖ ਲਓ ਨੰਬਰ। ਮੈਂ ਨਹੀਂ ਚੱਕਦਾ, ਮੇਰੇ ਬੰਦੇ ਚੱਕਣਗੇ।
ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV. ਗੱਲ ਕਰਾਂਗੇ MLA ਗੋਗੀ ਨੂੰ ਲੈ ਕੇ, ਜਿਨ੍ਹਾਂ ਨੇ ਕਿ ਲੁਧਿਆਣਾ ਦੀ ਸਬਜ਼ੀ ਮੰਡੀ ਦੇ ਵਿੱਚ ਜਿਹੜਾ ਕਿ ਅਚਾਨਕ ਛਾਪਾ ਮਾਰਿਆ ਗਿਆ ਅਤੇ ਉੱਥੇ ਜਾਇਜ਼ਾ ਲਿਆ ਗਿਆ। ਉੱਥੇ ਹੀ ਜਿਹੜੇ ਰੇਹੜੀ ਫੜੀਆਂ ਵਾਲਿਆਂ ਤੋਂ ਨਜਾਇਜ਼ ਤੌਰ ਤੇ ਵਸੂਲੀ ਕੀਤੀ ਜਾਂਦੀ ਸੀ, ਉਹਨਾਂ ਨੂੰ ਵੀ ਰੰਗੇ ਹੱਥੀਂ ਕਾਬੂ ਕੀਤਾ ਗਿਆ ਤੇ ਅੱਧੇ ਭੱਜਣ ਦੇ ਵਿੱਚ ਕਾਮਯਾਬ ਵੀ ਹੋਏ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਦੋਂ ਐਮਐਲਏ ਸਾਹਿਬ ਦੀ ਸਬਜ਼ੀ ਮੰਡੀ ਦੇ ਵਿੱਚ ਐਂਟਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਭਾਜੜਾਂ ਪੈ ਜਾਂਦੇ ਨੇ। ਉੱਥੇ ਹੀ ਐਮਐਲਏ ਸਾਹਿਬ ਦੇ ਵੱਲੋਂ ਉੱਥੇ ਪੂਰੇ ਤਰੀਕੇ ਨਾਲ ਜਾਂਚ ਕੀਤੀ ਜਾਂਦੀ ਹੈ, ਦੇਖਿਆ ਜਾਂਦਾ ਕਿ ਕਿਸ ਤਰੀਕੇ ਦੇ ਹਾਲਾਤ ਨੇ ਸਬਜ਼ੀ ਮੰਡੀ 'ਚ ਬਣੇ ਹੋਏ ਨੇ ਤੇ ਜਿਹੜੇ ਗਰੀਬ ਲੋਕ ਨੇ ਰੇਹੜੀ ਫੜੀਆਂ ਵਾਲੇ, ਕਿ ਉਹਨਾਂ ਨਾਲ ਕਿਸੇ ਤਰੀਕੇ ਦਾ ਕੋਈ ਧੱਕਾ ਤਾਂ ਨਹੀਂ ਹੁੰਦਾ। ਇਸ ਦੀ ਸਾਰੀ ਜਿਹੜੀ ਕਿ ਜਾਂਚ ਉਹ ਕੀਤੀ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ ਇਹ ਤਸਵੀਰਾਂ।
ਸਰ, ਆ ਇੱਥੇ ਰੌਲਾ ਪਿਆ ਜੀ ਦੁਬਾਰਾ। ਕਿੱਥੇ ਤਹਿ ਵਾਲੇ ਕਿਹੜੇ ਨੇ? ਆ ਖੜੇ। ਤਹਿ ਵਾਲੇ ਬੁਲਾਓ ਪਹਿਲਾਂ। ਤਹਿ ਚ ਕੌਣ ਆ? ਤੂੰ ਆ? ਕੀ ਨਾਂ ਤੇਰਾ ਹੈ? ਕੀ ਹੈ ਤੂੰ ਤਹਿ ਹੈ? ਸੇਵਾਦਾਰ। ਤੇ ਤੇਰਾ ਇੰਸਪੈਕਟਰ ਕਿੱਥੇ ਹੈ? ਹੈ ਤੇ ਪੱਕਾ ਕਿ ਕੱਚਾ ਚ? ਆਇਡੈਂਟੀ ਕਾਰਡ ਹੈ ਤੇਰਾ? ਤੇ ਤੂੰ ਇੱਥੇ ਇਕੱਲਾ ਕੀ ਕਰਦਾ ਹੈ? ਹਾਂ, ਤੇ ਕੀ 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 ਕੀ- ਕੀ ਤੁਹਾਡਾ ਨਾਮ ਕੀ ਹੈ ਪਰਚੀਆਂ ਕੱਟਣ ਦਾ? ਨਹੀਂ ਨਹੀਂ, ਤੇ ਤੂੰ ਤੇਰੇ ਅਫਸਰ ਨੇ ਕੀ ਕਮਾਂਡ ਕੀਤੀ ਆ ਹੈ? ਕਿਹਦੀ ਕਿਹਦੀ ਪਰਚੀ ਕੱਟੀ ਹੈ? ਕਿੰਨੀ ਕੱਟੀ ਹੈ? ਕਿੰਨੀ ਕੱਟੀ ਹੈ? ਕੀ ਪਰਚੀ ਦਾ ਕੀ ਰੇਟ ਹੈ? ਪਰ ਮੈਨੂੰ ਪਰ ਟੇਬਲ ਦਾ ਕੀ ਤੁਹਾਡਾ ਪਰ ਸਟਾਲ ਦਾ ਕੀ ਰੇਟ ਹੈ ਮੈਨੂੰ ਦੱਸੋ।
ਕਹਿ ਰਹੇ ਜੀ ਸਰ।
ਨਹੀਂ ਨਹੀਂ, ਇੱਕ ਵੱਡੀ ਦਾ ਲੈਨੇ ਆ ਆ ਤੇਈ ਦੀ ਜੀ ਐਂਟਰੀ ਜਿਹੜਾ
ਇਹ ਤਾਂ ਸਰ ਵੈਸੇ ਤਾਂ ਜਿਹੜਾ ਵਾ ਪਰ ਟੇਬਲ ਹਜ਼ਾਰ ਰੁਪਏ।
ਹਜ਼ਾਰ ਰੁਪਇਆ। ਤੇ ਆਪਾਂ ਦੋ ਹਜ਼ਾਰ ਦੀ ਪਰਚੀ ਕਿਵੇਂ ਕੱਟ ਰਹੇ ਨੇ?
ਸਰ, ਪਰ ਟੇਬਲ ਇਹ ਨਾ
ਆ ਪੰਦਰਾਂ ਸੌ ਦੀ ਕਿੱਥੇ? ਇੱਕ ਮਿੰਟ, ਇੱਕ ਮਿੰਟ, ਮੈਂ ਪਹਿਲਾਂ ਦੀ ਵੀ ਦੇਖਣੀ ਆ। ਕਿਹੜੀ ਡੇਟ ਇੱਥੇ, ਡੇਟ ਕਿੱਥੇ ਪਾਈ ਆ? ਤੇਰਾਂ ਬਾਰਾਂ। ਆ ਪੰਦਰਾਂ ਸੌ ਦੀ ਪਰਚੀ ਜਿਹੜੀ ਕੱਟੀ ਆ ਬਿਨਾਂ ਛੱਤ ਤੋਂ, ਪੰਦਰਾਂ ਸੌ ਰੁਪਏ ਰੇਟ ਹੈ।
ਇੱਥੇ ਉਹ ਇੱਕ ਉਹ ਕਿਹੜੇ ਨੇ ਬੰਦੇ ਉਹ?
ਉਹਨਾਂ ਦੇ ਨਾਲ ਹੀ ਸੀਗੇ ਸਰ।
ਇਹਨਾਂ ਦੇ ਨਾਲ ਹੀ ਭੱਜ ਗਏ ਜੀ।
ਦੱਸੋ ਜੀ ਸਾਰੀ
ਬੁਲਾਉਣ ਇਹਨਾਂ ਕੋਲ ਨੰਬਰ ਆ, ਇਹਨਾਂ ਕੋਲ ਨੰਬਰ ਹੈਗੇ, ਇਹਨਾਂ ਕੋਲ ਇਹਨਾਂ ਕੋਲ ਨੰਬਰ ਹੈਗੇ ਆ ਸਰ ਜੀ।
ਇਹਨਾਂ ਦੇ ਨਾਲ ਹੀ ਸੀਗੇ ਜੀ।
ਇਹਨਾਂ ਦੇ ਨਾਲ ਹੀ ਸੀ, ਤਿੰਨ ਜਾਣੇ ਆ ਜੀ ਉਹ।
ਕਿਹੜੇ ਕਿਹੜੇ ਨੇ ਨਾਮ ਬੋਲੋ।
ਇੱਕ ਇੱਕ ਟਿੰਨੀ ਲਾਈਟ ਵਾਲਾ ਜੀ।
ਇੱਕ ਮਿੰਟ। ਹੈ?
ਇੱਕ ਲਾਈਟ ਵਾਲਾ ਟਿੰਨੀ।
ਹਾਂ।
ਇੱਕ ਪੰਡਤ।
ਹਾਂ।
ਇੱਕ ਸੂਬੇਦਾਰ।
ਇੱਕ ਇੱਕ ਟਿੰਨੀ।
ਹਾਂਜੀ, ਇੱਕ ਲਾਈਟ ਵਾਲਾ।
ਇੱਕ ਲਾਈਟ ਵਾਲਾ।
ਹਾਂਜੀ।
ਉਹਦਾ ਕੀ ਨਾਮ?
ਟਿੰਨੀ ਲਾਈਟ ਵਾਲੇ ਕਹਿੰਦੇ, ਟਿੰਨੀ ਹੈ ਜੀ ਉਹਦਾ ਨਾਮ।
ਟਿੰਨੀ ਲਾਈਟ ਵਾਲਾ ਕਹਿੰਦੇ ਆ ਜੀ।
ਐਸਐਚਓ ਸਾਹਿਬ ਆਏ ਨੇ?
ਸੂਬਾ ਜੀ, ਇੱਕ ਸੂਬਾ।
ਸੂਬਾ।
ਇੱਕ ਪੰਡਤ ਜੀ, ਕਹਿੰਦਾ ਮੈਂ ਪ੍ਰਧਾਨ ਆ ਮੰਡੀ ਦਾ ਜੀ।
ਇੱਕ ਪੰਡਤ ਆ ਜੀ।
ਇਹ ਇਹ ਤਹਿ ਬਜ਼ਾਰੇ ਵਾਲੇ ਨਾਲ ਰਲੇ ਹੋਏ ਨੇ?
ਆਹ ਦੇਖੋ ਜੀ।
ਖੁੱਲ ਕੇ ਬੋਲੋ, ਡਰਨਾ ਹੈ?
ਹਾਂ, ਨਾਲ ਹੀ ਰਲੇ ਹੋਏ ਜੀ।
ਪੰਦਰਾਂ ਮਹੀਨੇ ਹੋ ਗਏ।
ਨਾਲ ਹੀ ਰਲੇ ਹੋਏ ਆ। ਪੰਦਰਾਂ ਮਹੀਨੇ ਹੋ ਗਏ, ਕੋਈ ਪਰਚੀ ਨਹੀਂ ਆਈ।
ਲਿਆਓ, ਲਿਆਓ।
ਚਾਰ ਪਰਚੀਆਂ ਆਈਆਂ।
ਪੰਜ ਮੇਰੀਆਂ, ਤਿੰਨ ਪਾਪਾ ਦੀਆਂ ਕੱਟੀਆਂ ਪੰਦਰਾਂ ਮਹੀਨੇ ਜੀ।
ਹੈਂ?
ਪੰਦਰਾਂ ਮਹੀਨਿਆਂ ਦੇ ਵਿੱਚ।
ਆਪਾਂ ਮਹੀਨੇ ਦੀ ਇੱਕ ਪਰਚੀ ਕੱਢਦੇ ਕਾਕਾ?
ਹਾਂਜੀ ਹਾਂਜੀ।
ਨਹੀਂ ਨਹੀਂ, ਇੱਕ ਮਿੰਟ। ਹਾਂ ਬੋ- ਨਹੀਂ ਨਹੀਂ, ਮੈਨੂੰ ਆ ਛੱਡ, ਆਪਾਂ ਮੈਨੂੰ ਇਹ ਦੱਸ ਨੋਰਮ ਕੀ ਆ ਪਰਚੀ ਕੱਟਣ ਦਾ, ਇਹ ਦੱਸ ਮੈਨੂੰ। ਮਹੀਨੇ ਬਾਅਦ ਹਜ਼ਾਰ ਰੁਪਏ ਲੈਣਾ ਕਿ ਰੋਜ਼ ਹਜ਼ਾਰ ਰੁਪਏ ਲੈਣਾ ਜਾਂ ਤਿੰਨ ਦਿਨਾਂ ਦਾ ਲੈਣਾ ਜਾਂ ਦਸ ਦਿਨਾਂ ਦਾ ਲੈਣਾ? ਕੀ ਤੁਹਾਡਾ ਨੋਰਮਸ ਕੀ ਆ ਕਾਰਪੋਰੇਸ਼ਨ ਦਾ? ਪਹਿਲਾਂ ਮੈਨੂੰ ਦੱਸ, ਨਹੀਂ ਤਾਂ ਫਿਰ ਮੈਂ ਦੱਸਦਾ। ਮੰਥਲੀ ਹੁੰਦੀ ਹੈ। ਤੇ ਤੁਸੀਂ ਆਹ ਇੱਕ ਮਹੀਨੇ 'ਚ ਕਿੰਨੀ ਵਾਰ ਪਰਚੀ ਕੱਟੀ ਤੁਹਾਡੀ?
ਮਹੀਨੇ 'ਚ ਇੱਕ ਵਾਰ ਆਉਂਦੇ ਆ, ਪਰ ਪੰਦਰਾਂ ਮਹੀਨੇ 'ਚ ਪੰਜ ਪਰਚੀਆਂ ਮੇਰੇ ਕੋਲ, ਇਹਨਾਂ ਕੋਲ ਤਿੰਨ ਆ, ਕਿਸੇ ਕੋਲ ਕੋਈ ਵੀ ਨਹੀਂ ਜੀ।
ਪੰਦਰਾਂ ਮਹੀਨੇ ਹੋ ਗਏ ਦਿੱਤੇ ਪੈਸੇ।
ਹੈ?
ਪੰਦਰਾਂ ਮਹੀਨੇ ਹੋ ਗਏ ਪੈਸੇ ਦਿੱਤੇ ਨੂੰ, ਪੰਦਰਾਂ ਮਹੀਨੇ ਦੇ ਪੈਸੇ ਦਿੱਤੇ ਹੋਏ ਆ ਜੀ।
ਪੰਦਰਾਂ ਹਜ਼ਾਰ ਦਿੱਤਾ, ਹਜ਼ਾਰ ਰੁਪਏ ਪਰ ਮੰਥ।
ਪੰਦਰਾਂ ਹਜ਼ਾਰ ਦਿੱਤਾ, ਪਰਚੀਆਂ ਤੁਹਾਡੇ ਕੋਲੇ ਜੀ ਕਿੰਨੀਆਂ?
ਤਿੰਨ ਪਰਚੀਆਂ ਇਹਨਾਂ ਕੋਲ ਸਿਰਫ।
ਤੇ ਤੇਰਾ ਬਾਰਾਂ ਹਜ਼ਾਰ ਇਹਨਾਂ ਦੀ ਜੇਬ 'ਚ ਸ਼੍ਰੀਮਾਨ ਜੀ?
ਹਾਂਜੀ ਹਾਂਜੀ ਹਾਂਜੀ।
ਇਹ ਨਾਲ ਹੁੰਦਾ?
ਇਹਨਾਂ ਦੇ ਨਾਲ ਹੁੰਦੇ।
ਉਹਦੇ ਨਾਲ ਖਾਂਦੇ।
ਇਹ ਅੱਜ ਆਏ ਆ ਜੀ।
ਇਹ ਨਾਲ ਹੁੰਦਾ?
ਇਹ ਅੱਜ ਆਏ ਆ।
ਇਹ ਅੱਜ ਆਏ ਆ।
ਇਹ ਅੱਜ ਆਏ ਆ ਜੀ।
ਇੱਕ ਮਿੰਟ, ਨਾਲ- ਨਾਲ ਕਿਹੜਾ ਸਾਡਾ ਮੁਲਾਜ਼ਮ ਦੱਸੋ ਕਿਹੜਾ ਹੁੰਦਾ ਕਾਰਪੋਰੇਸ਼ਨ ਦਾ?
ਮੁਲਾਜ਼ਮ ਉਹਨਾਂ ਦਾ ਕੋਈ ਵੀ ਨਹੀਂ ਹੁੰਦਾ ਜੀ, ਉਹ ਤਿੰਨ ਜਣੇ ਪੈਸੇ ਇਕੱਠੇ ਕਰਦੇ ਆ ਜੀ।
ਇਹ ਅੱਜ ਬੁਲਾਏ ਆ ਉਹਨਾਂ ਨੇ।
ਉਹ ਇਕੱਠੇ ਕਰਕੇ ਪੈਸੇ ਇਹਨਾਂ ਨੂੰ ਦਿੰਦੇ
ਇਹਨਾਂ ਨੂੰ ਦਿੰਦੇ ਆ।
ਇਹਨਾਂ ਨੂੰ ਦਿੰਦੇ ਆ ਜੀ।
ਹਾਂਜੀ।
ਅੱਛਾ।
ਵਿੱਚੋਂ ਖਾਂਦੇ ਆ ਉਹ।
ਇਹ ਤਾਂ ਇੱਧਰ ਵੀ ਖੜੇ ਸੀ ਨਾ, ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਤੁਹਾਨੂੰ ਦਿੰਦਾ ਫੜ ਲਓ।
ਮਾਰੇ ਤੁਹਾਡੇ ਨਾਲ ਆਏ ਤੁਸੀਂ ਬੁਲਾਓ ਵੀਰ ਜੀ।
ਕਿਉਂ ਫੜ ਲਈਏ ਜੀ ਅਸੀਂ? ਨੰਬਰ ਤੁਹਾਡੇ ਕੋਲੇ ਆ।
ਕਾਕਾ, ਤੈਨੂੰ ਸਰਕਾਰ ਕਾਹਦੀ ਤਨਖਾਹ ਦਿੰਦੀ ਆ?
ਅਸੀਂ ਕਿਉਂ ਫੜੀਏ ਉਹਨਾਂ ਨੂੰ ਜੀ, ਦੱਸੋ?
ਹੈਂ?
ਅਸੀਂ ਕਾਹਦੇ ਲਈ ਫੜੀਏ ਉਹਨਾਂ ਨੂੰ?
ਕਹਿੰਦੇ ਅਸੀਂ ਪ੍ਰਧਾਨ ਸਾਨੂੰ ਭੇਜਿਆ।
ਘੜਾ ਚੌਧਰੀ ਬਣ ਕੇ ਆ ਗਿਆ ਇੱਥੇ।
ਉਹ ਕਹਿੰਦੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਅਸੀਂ ਪ੍ਰਧਾਨ ਆ, ਏਦਾਂ ਕਰਕੇ ਕਹਿੰਦੇ ਅਸੀਂ ਪ੍ਰਧਾਨ।
ਪਹਿਲੀ ਗੱਲ ਮੇਰੀ ਗੱਲ ਸੁਣੋ, ਪ੍ਰਧਾਨਗੀ ਤਾਂ ਮੈਂ ਦਊਂ ਕੱਢ।
ਹਾਂਜੀ।
ਪ੍ਰਧਾਨਗੀ ਤਾਂ ਇਹਨਾਂ ਦੇ ਕਢਾ ਦੂੰਗਾ ਕੜੱਲ।
ਹਾਂਜੀ, ਇਹ ਹੱਥ ਮਾਰ ਕੇ ਨਾਲ ਛਾਤੀ ਤੇ।
ਮੇਰੀ ਗੱਲ ਸੁਣ ਲਓ, ਜਿੰਨੇ ਖੜੇ ਸਾਰੇ ਰੇਹੜੀਆਂ ਵਾਲੇ ਹੋ?
ਹਾਂਜੀ ਹਾਂਜੀ, ਸਾਰੇ ਰੇਹੜੀਆਂ ਵਾਲੇ।
ਇਹਨੂੰ ਪਿਛਲੀ ਵਾਰੀ ਕਹਿੰਦਾ ਮੈਂ ਪ੍ਰਧਾਨ ਆ।
ਜੇ ਕਿਸੇ ਨੂੰ ਜੇ ਕਿਸੇ ਨੂੰ ਪ੍ਰਧਾਨ ਕਿਹੜਾ ਤੁਹਾਡੇ ਚੋਂ?
ਇੱਥੇ ਕੋਈ ਤੁਸੀਂ ਪ੍ਰਧਾਨ ਹੋ ਇੱਥੇ ਹੀ ਬਸ।
ਟੋਟਲ ਕਿੰਨੀਆਂ ਰੇਹੜੀਆਂ ਲੱਗਦੀਆਂ?
ਇੱਕ ਸੌ ਤੀਹ ਪੈਂਤੀ ਰੇੜੀ ਹੈ, ਡੇਢ ਸੌ ਤੱਕ ਰੇੜੀ ਹੈ ਜੀ।
ਇੱਕ ਸੌ ਤੀਹ, ਇੱਕ ਸੌ ਤੀਹ ਰੇਹੜੀਆਂ ਦੇ ਪੈਸੇ ਮਹੀਨੇ ਬਾਅਦ ਇੱਕ ਬੰਦਾ ਕਾਰਪੋਰੇਸ਼ਨ ਦਾ ਅਫਸਰ ਆਇਆ ਕਰੂਗਾ, ਤੁਹਾਡੀ ਕੱਟ ਕੇ ਜਾਇਆ ਕਰੂਗਾ।
ਮਹੀਨੇ ਬਾਅਦ ਹਾਂਜੀ।
ਠੀਕ ਹੈ ਜੀ।
ਜੋ ਸਰਕਾਰੀ ਰੇਟ ਆ।
ਠੀਕ ਹੈ ਜੀ।
ਠੀਕ ਹੈ, ਇੱਕੋ ਪਰਚੀ।
ਠੀਕ ਹੈ।
ਇੱਕੋ ਪਰਚੀ।
ਜੋ ਸਰਕਾਰੀ ਰੇਟ ਆ।
ਹਾਂਜੀ ਸਰ।
ਸਰਕਾਰ ਦਾ ਫੰਡ ਦੇਣਾ।
ਠੀਕ ਹੈ, ਉਹ ਦਵਾਂਗੇ।
ਮਾਫੀਆ ਨੂੰ ਨਹੀਂ ਦੇਣਾ, ਮਾਫੀਆ ਨੂੰ ਨਹੀਂ ਦੇਣਾ।
ਉਹ ਤਾਂ ਭੱਜ ਗਏ ਜੀ।
ਉਹ ਤਾਂ ਮੈਂ ਫੜ ਕੇ, ਕਿੱਥੇ ਭੱਜ ਗਏ? ਪਾਕਿਸਤਾਨ ਚਲੇ ਗਏ?
ਜਦ ਇਹਨਾਂ ਦੇ ਨਾਲ
ਉਹ ਕਿਉਂ ਫਿਕਰ ਕਰਦਾ?
ਠੀਕ ਹੈ ਜੀ, ਠੀਕ ਹੈ ਸਰ।
ਉਹ ਉਹ ਤਾਂ ਉਹ ਤਾਂ ਪਰਚਾ ਹੋਣ ਲੱਗਿਆ ਹੁਣੇ ਉਹਨਾਂ ਤੇ ਉੱਪਰ ਹੀ ਕਹਿ ਰਿਹਾ।
ਠੀਕ ਹੈ ਜੀ।
ਇੱਕ ਮਿੰਟ, ਸਾਡੀ ਬੇਨਤੀ ਹੈ ਜੀ, ਸਾਡੇ ਚਾਰ ਮੈਂਬਰ ਬਣਾ ਦਿਓ, ਪੰਜ ਮੈਂਬਰ ਕਮੇਟੀ ਦੇ ਪੰਜ ਮੈਂਬਰ ਬਣਾ ਦਿਓ, ਉਹ ਪੈਸੇ ਆਪੇ ਇਕੱਠੇ ਕਰਕੇ ਜਮ੍ਹਾਂ ਕਰਾਇਆ ਕਰਨਗੇ ਕਾਰਪੋਰੇਸ਼ਨ।
ਉਹ ਨਹੀਂ, ਉਹਨਾਂ ਦਾ
ਮੁਲਾਜ਼ਮ ਆਊਗਾ, ਕਹਿੰਦੇ ਮੁਲਾਜ਼ਮ ਆਊਗਾ।
ਪੰਜ ਮੈਂਬਰ, ਪੰਜ ਮੈਂਬਰੀ ਕਮੇਟੀ।
ਓਏ ਯਾਰ ਯਾਰ।
ਉਹ ਕਾਕਾ, ਇੱਕ ਗੱਲ ਸੁਣ ਲਓ।
ਚੁੱਪ ਕਰੋ ਇੱਕ ਮਿੰਟ।
ਓਏ, ਉਹ ਕਿੱਥੇ ਖੜ ਜਾ ਕਾਕਾ, ਜਾਈ ਨਾ ਕਿਤੇ। ਬੁਲਾ ਤੇ ਇੰਸਪੈਕਟਰ ਨੂੰ, ਬੁਲਾ ਬੁਲਾ ਬੁਲਾ। ਕਿਹੜਾ, ਕੀ ਨਾਂ ਉਹਦਾ? ਬੁਲਾ ਉਹਨੂੰ, ਅਜੇ ਕੁਮਾਰ ਨੂੰ। ਇੱਕ ਗੱਲ ਧਿਆਨ ਨਾਲ ਪੰਜਾਬੀ ਸਮਝ ਲਓ ਮੇਰੇ ਵੀਰੋ, ਇਹ ਆਮ ਆਦਮੀ ਪਾਰਟੀ ਸਰਕਾਰ ਆ, ਇੱਥੇ ਮਾਫੀਆ ਅਸੀਂ ਚੱਲਣ ਨਹੀਂ ਦੇਣਾ, ਕਰਪਸ਼ਨ ਹੋਣ ਨਹੀਂ ਦੇਣੀ।
ਸਰ। ਹਾਂਜੀ। ਹਾਂਜੀ ਸਰ। ਠੀਕ ਆ ਸਰ, thank you sir ਜੀ।
ਪੰਜਾਬੀ ਦੇ ਵਿੱਚ ਕੋਈ ਅਫਸਰ ਆ, ਕੋਈ ਮਾਫੀਆ ਦਾ ਗੈਂਗਸਟਰ ਆ, ਕੋਈ ਗੁੰਡਾ ਅਨਸਰ ਆ, ਚੱਕ ਕੇ ਸੁੱਟਾਂਗੇ ਅੰਦਰ, ਕੋਈ ਡਰਨਾ ਨਹੀਂ।
ਠੀਕ ਆ ਜੀ ਸਰ। ਠੀਕ ਆ ਸਰ। ਠੀਕ ਆ ਸਰ ਜੀ।
ਵਾਲੀ ਗੱਲ ਆ, ਮੰਡੀ ਵਾਲੇ ਦਿਨ ਮੈਂ ਇੱਥੇ ਕੁਰਸੀ ਡਾਹ ਕੇ ਡਾਂਗ ਲੈ ਕੇ ਮੈਂ ਬੈਠਿਆ ਕਰੂੰ, ਠੀਕ ਆ?
ਠੀਕ ਹੈ ਜੀ। ਜੈਕਾਰਾ
ਸੁਣੋ ਮੇਰੀ ਗੱਲ, ਸੁਣੋ ਇੱਕ ਮਿੰਟ, ਜੈਕਾਰ ਹੈ ਪ੍ਰਮਾਤਮਾ ਦਾ, ਮੇਰੀ ਗੱਲ ਧਿਆਨ ਨਾਲ ਸੁਣ ਲਓ।
ਗੋਗੀ ਪ੍ਰਧਾਨ ਜੀ ਦਾ।
ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਪੈਸੇ ਬਿਨਾਂ ਪਰਚੀ ਦਿੱਤੇ ਸਰਕਾਰ ਦੇ ਪੈਸੇ, ਆਪਣੇ ਕੰਡਿਆਂ ਦੀ ਸਹੁੰ ਖਾਓ, ਆਪਣੀ ਰੋਜੀ ਦੀ ਸਹੁੰ ਖਾਓ, ਹੱਥ ਖੜੇ ਕਰਕੇ ਖਾਓ।
ਹਾਂਜੀ। ਨਹੀਂ ਦਵਾਂਗਾ ਜੀ ਕਸਮ ਆਪਣੇ ਆਪਣੇ ਬੱਚਿਆਂ ਦੀ ਸਹੁੰ ਲੱਗੇ, ਆਪਣੇ ਬੱਚਿਆਂ ਦੀ ਸਹੁੰ ਲੱਗੇ।
ਆ ਆ ਲਾਈਟਾਂ ਲੂਟਾਂ ਸਭ ਤੁਹਾਨੂੰ ਅਸੀਂ ਆਪ- ਮੇਰੀ ਗੱਲ ਸੁਣੋ,
ਸਾਨੂੰ ਕਹਿੰਦੇ ਸੀ ਅਸੀਂ ਮੰਡੀ ਚਕਵਾ ਦਾਂਗੇ ਜੀ।
ਹਾਂਜੀ ਹਾਂ।
ਆਪੋ ਆਪਣੀਆਂ ਲਾਈਟਾਂ ਦਾ ਇੰਤਜ਼ਾਮ ਕਰਕੇ ਰੱਖੋ, ਤੁਹਾਡੀ ਫ੍ਰੀ ਸਾਰਾ ਇੰਤਜ਼ਾਮ ਕਰਾ ਕੇ ਦਊਂਗਾ।
ਠੀਕ ਆ ਜੀ। ਠੀਕ ਆ ਸਰ, ਠੀਕ।
ਇੱਕ ਇੱਥੇ ਸਰਕਾਰ ਵੱਲੋਂ ਅਸੀਂ ਟੈਂਪਰੇਰੀ ਮੀਟਰ ਲਵਾ ਦੇਵਾਂਗੇ, ਸੁਣ ਲਓ, ਬਿਜਲੀ ਦਾ ਉੱਥੋਂ ਤੁਹਾਨੂੰ ਕਨੈਕਸ਼ਨ ਮਿਲ ਜੂਗਾ, ਠੀਕ ਹੈ?
ਠੀਕ ਆ ਸਰ ਜੀ। ਠੀਕ ਆ ਜੀ। ਠੀਕ ਆ ਸਰ।
ਉਹਦਾ ਜੋ ਬਿੱਲ ਹੋਊਗਾ ਆਪਸ ਚ ਵੰਡ ਲਿਆ ਕਰੋ।
ਹਾਂਜੀ, ਭਰ
ਭਰ ਦਾਂਗੇ, ਭਰ ਦਾਂਗੇ, ਭਰ ਦਾਂਗੇ ਸਰ।
ਸਹੀ ਗੱਲ ਹੈ?
ਸਾਰੇ ਭਰ ਦਾਂਗੇ।
ਸਹੀ ਗੱਲ ਹੈ ਨਾ?
ਹਾਂਜੀ ਬਹੁਤ ਵਧੀਆ ਗੱਲ ਹੈ ਜੀ।
ਉਹ ਆਵੇ ਦਸ ਰੁਪਏ, ਆਵੇ ਪੰਜਾਹ ਰੁਪਏ, ਜਿੰਨਾ ਆਊਗਾ ਸਾਰੇ ਵੰਡੋਗੇ।
ਹਾਂਜੀ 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 ਹਾਂਜੀ
ਆ ਜਿਹੜਾ ਤੁਹਾਡੇ ਕੋਲ ਲਾਈਟਾਂ ਦੇ ਪੈਸੇ ਲੈਂਦੇ ਆ, ਆਹ ਜਿਹੜੇ ਆਪ ਤਖਤ ਪੋਸ਼ ਆਪਦੇ ਲਓ ਸਾਰੇ ਜਾਣੇ,
ਹਾਂਜੀ ਸਰ।
ਸਾਡੇ ਮੰਡੀ ਵਾਲੋਂ ਕੋ
ਆਪਦੇ ਲੈ ਸਕਦੇ ਹੋ ਕਿ ਨਹੀਂ ਲੈ ਸਕਦੇ?
ਠੀਕ ਆ ਸਰ।
ਹੈ ਆਪੋ ਆਪਣੇ ਖਰੀਦੋ, ਠੀਕ ਆ?
ਠੀਕ ਆ ਸਰ।
ਇਹ ਉਸ ਆੜ ਦੇ ਵਿੱਚ ਮਾਫੀਆ ਚੱਲਦਾ, ਕਿਸੇ ਨੇ ਤਖਤ ਪੋਸ਼ ਕਿਰਾਏ ਤੇ ਨਹੀਂ ਲੈਣਾ,
ਠੀਕ ਆ ਸਰ।
ਅਸੀਂ
ਠੀਕ ਆ ਜੀ।
ਨਹੀਂ ਲੈ ਸਕਦੇ ਅਸੀਂ ਲੈ ਦਿੰਦੇ ਆ।
ਤੁਹਾਡੇ ਕੋਲ ਸਰ, ਅਸੀਂ ਤੁਹਾਡੇ ਕੋਲ ਆਣਾ ਚਾਹੁੰਦੇ ਪਰ ਆਉਣ ਨਹੀਂ ਦਿੰਦੇ।
ਠੀਕ ਆ ਸਰ।
ਕੌਣ ਨਹੀਂ ਆਉਣ ਦਿੰਦੇ?
ਪ੍ਰਧਾਨ ਕਹਿੰਦੇ ਜੀ ਆਪਣੇ ਆਪ ਨੂੰ, ਉਹੀ ਤਿੰਨੇ ਜਾਣੇ ਜੀ।
ਕਿਹੜੇ ਪ੍ਰਧਾਨ ਆ ਇੱਥੇ?
ਉਹੀ ਤਿੰਨੇ ਜਾਣੇ।
ਇਸੇ ਲਈ ਅੱਜ ਮੈਂ ਚੱਲ ਕੇ ਆ ਗਿਆ, ਮੈਨੂੰ ਪਤਾ ਲੱਗ ਗਿਆ ਵੀ ਇੱਥੇ ਤੁਹਾਡੇ ਨਾਲ ਧੱਕਾ ਹੋ ਰਿਹਾ।
ਉਹਨਾਂ ਨੇ ਕਹਿੰਦੇ ਕਿ ਅਸੀਂ ਮੰਡੀ
ਹਾਂਜੀ ਹਾਂਜੀ ਸਰ।
ਮੈਂ ਕਿਸੇ ਦੇ ਬੁਲਾਏ ਤੇ ਨਹੀਂ ਆਇਆ, ਮੈਨੂੰ ਸੁਨੇਹੇ ਆਏ ਆ ਇੱਥੋਂ।
ਲੱਗ ਰਹੀ ਨਾ। ਜਨਾਬ ਤੁਹਾਡੇ ਕਰਕੇ।
ਸੋ ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਗਿਆ ਸੀ ਕਿ ਕਿਸੇ ਤਰੀਕੇ ਦੀ ਧੱਕੇਸ਼ਾਹੀ ਅਤੇ ਜਿਹੜੇ ਗਰੀਬ ਲੋਕਾਂ ਨੂੰ ਤੰਗ ਪਰੇਸ਼ਾਨ ਕਰਨਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਜਿਸ ਤੋਂ ਬਾਅਦ ਲਗਾਤਾਰ ਐਮਐਲਏ ਦੇ ਵੱਲੋਂ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। Bureau report, Harf Punjab T V.